ਅਚਾਨਕ ਹੀ ਇੱਕ ਜ਼ਿੰਦਗੀ 'ਚ ਮੋੜ ਆਉਂਦਾ ਹੈ ਤੇ ਸਭ ਕੁਝ ਬਦਲ ਜਾਂਦਾ ਹੈ। ਯੂਸੁਫ਼ ਨਾਲ ਐਵੇਂ ਹੋਇਆ। ਇਹ ਕਹਾਣੀ ਜਦੋਂ ਯੂਸੁਫ਼ ਜਿਹੜਾ ਉਹ ਪ੍ਰਧਾਨ ਮੰਤਰੀ ਬਣਿਆ ਤੇ ਉਸ ਤੋਂ ਬਾਅਦ 'ਚ ਅਕਾਲ ਆਇਆ, ਇਹ ਕਹਾਣੀ ਸਾਨੂੰ ਦਰਸਾਉਂਦੀ ਹੈ ਕਿ ਪ੍ਰਭੂ ਅਜੀਬੋ ਗਰੀਬ ਤਰੀਕਿਆਂ ਦੇ ਨਾਲ ਕੰਮ ਕਰਦਾ ਹੈ। ਇਹ ਕਹਾਣੀ ਇੰਤਜ਼ਾਮ ਦੀ, ਕਿਰਪਾ ਦੀ ਤੇ ਪਰਮੇਸ਼ਵਰ ਦੇ ਵੱਡੇ ਫਲਾਂ ਦੀ। ਜਦੋਂ ਅਸੀਂ ਪਿਛਲੀ ਵਾਰ ਮਿਲੇ ਸੀ ਤਾਂ ਯੂਸੁਫ਼ ਜਿਹੜਾ ਸੀਗਾ, ਉਹਨੂੰ ਤਰੱਕੀ ਮਿਲ ਗਈ ਹੈ। ਇੱਕ ਕੈਦੀ ਤੋਂ ਉਹ ਹੁਣ ਪ੍ਰਧਾਨ ਮੰਤਰੀ ਬਣ ਗਿਆ ਹੈ। ਹੁਣ ਉਹਨੂੰ ਬਹੁਤ ਵੱਡਾ ਕੰਮ ਮਿਲ ਗਿਆ ਹੈ ਕਿ ਅਕਾਲ ਤੋਂ ਕਿਵੇਂ ਲੋਕਾਂ ਨੂੰ ਬਚਾਉਣਾ ਹੈ। ਤੇ ਹੁਣ ਅਸੀਂ ਵੇਖਦੇ ਹਾਂ ਯੂਸੁਫ਼ ਦੀ ਬੁੱਧ ਨੂੰ। ਜਦੋਂ ਖੁਸ਼ਹਾਲੀ ਦਾ ਸਮਾਂ ਸੀ, ਉਹਨਾਂ 7 ਸਾਲਾਂ 'ਚ ਉਹਨੇ ਦਾਣੇ ਇਕੱਠੇ ਕੀਤੇ, ਇਸ ਗੱਲ ਦਾ ਯਕੀਨ ਬਣਾਉਣ ਲਈ ਕਿ ਅਕਾਲ ਦੇ ਦਿਨਾਂ 'ਚ ਪੂਰਤੀ ਹੋ ਸਕੇ। ਇਹ ਭੰਡਾਰੀਪਨ ਦੇ ਬਾਰੇ 'ਚ ਤੇ ਆਉਣ ਵਾਲੇ ਸਮੇਂ 'ਚ ਇੱਕ ਬਹੁਤ ਵੱਡਾ ਸਬਕ ਹੈ। ਬਹੁਤ ਵਾਰ ਅਸੀਂ ਅੱਜ ਦੇ ਲਈ ਹੀ ਸੋਚਦੇ ਹਾਂ, ਅਸੀਂ ਕਦੇ ਉਹਨਾਂ ਚੁਣੌਤੀਆਂ ਬਾਰੇ ਨਹੀਂ ਸੋਚਦੇ ਜੋ ਅੱਗੇ ਆਉਣੀਆਂ ਨੇ। ਪਰ ਯੂਸੁਫ਼ ਦੀ ਉਦਾਹਰਣ ਸਾਨੂੰ ਸਿਖਾਉਂਦੀ ਏ ਕਿ ਜਦੋਂ ਸਾਡੇ ਕੋਲ ਵਾਧੂ ਏ, ਉਸ ਸਮੇਂ ਨੂੰ ਅਸੀਂ ਚੰਗੀ ਤਰ੍ਹਾਂ ਇਸਤੇਮਾਲ ਕਰੀਏ, ਉਹਨਾਂ ਚੀਜ਼ਾਂ 'ਚ ਨਿਵੇਸ਼ ਕਰੀਏ ਜੋ ਸਾਨੂੰ ਜਿਉਂਦਿਆਂ ਰੱਖਣਗੀਆਂ ਜਦੋਂ ਕਠਿਨਾਈਆਂ ਆਉਣ। ਅਤੇ ਇਹ ਹੋਇਆ ਵੀ, ਜਿਵੇਂ ਯੂਸੁਫ਼ ਨੇ ਕਿਹਾ ਸੀਗਾ, 7 ਸਾਲ ਦਾ ਅਕਾਲ ਜਿਹੜਾ ਸੀ ਮਿਸਰ ਤੇ ਆਇਆ ਤੇ ਨਾਲ ਦੇ ਦੇਸ਼ਾਂ ਤੇ ਵੀ। ਯੂਸੁਫ਼ ਦੀ ਬੁੱਧ ਦੇ ਕਾਰਨ ਮਿਸਰ ਦੂਜੇ ਲੋਕਾਂ ਲਈ ਇੱਕ ਆਸ ਬਣ ਗਿਆ ਜੋ ਭੁੱਖਮਰੀ ਦਾ ਸ਼ਿਕਾਰ ਸਨ। ਯੂਸੁਫ਼ ਤੋਂ ਦਾਣੇ ਖਰੀਦਣ ਲਈ ਲੋਕ ਸਾਰੇ ਦੇਸ਼ਾਂ ਤੋਂ ਆ ਰਹੇ ਸਨ। ਇਹ ਬਹੁਤ ਸੋਹਣੀ ਤਸਵੀਰ ਹੈ ਕਿ ਕਿਵੇਂ ਪਰਮੇਸ਼ਰ ਇੱਕ ਵਿਅਕਤੀ ਦੀ ਵਫ਼ਾਦਾਰੀ ਨੂੰ ਆਪਣੇ ਪੂਰੇ ਸਮਾਜ ਨੂੰ ਬਰਕਤ ਦੇਣ ਲਈ ਵਰਤਦਾ ਹੈ। ਪਰ ਕਾਮਯਾਬੀ ਦੇ ਸਮੇਂ 'ਚ ਵੀ ਯੂਸੁਫ਼ ਆਪਣੇ ਪਿਛੋਕੜ ਨੂੰ ਨਹੀਂ ਭੁੱਲਿਆ ਏ। ਜਿਹੜੇ ਦੋ ਨਾਮ ਉਹ ਦਿੰਦਾ ਏ, ਉਹਨਾਂ ਤੋਂ ਇਸ ਦਾ ਪਤਾ ਲੱਗਦਾ ਹੈ, ਮਨੱਸ਼ਾ, ਪਰਮੇਸ਼ਰ ਨੇ ਮੇਰੇ ਪਿਛੋਕੜ ਨੂੰ ਭੁਲਾਉਣ 'ਚ ਮੇਰੀ ਮਦਦ ਕੀਤੀ, ਅਤੇ ਮੇਰੇ ਬਾਪ ਦੇ ਘਰ ਨੂੰ। ਇਹ ਚੰਗਿਆਈ ਤੇ ਬਹਾਲੀ ਦੀ ਘੋਸ਼ਣਾ ਹੈ ਜਿਹਦਾ ਤਜਰਬਾ ਯੂਸੁਫ਼ ਨੇ ਕੀਤਾ ਸੀ। ਇੱਕ ਗਵਾਹੀ ਹੈ ਕਿ ਪਰਮੇਸ਼ਰ ਗਹਿਰੀਆਂ ਸੱਟਾਂ ਨੂੰ ਵੀ ਚੰਗਿਆਂ ਕਰ ਸਕਦਾ ਹੈ। ਪਰ ਅਗਲੀ ਆਇਤ ਦੇ ਵਿੱਚ ਸਿੱਕੇ ਦਾ ਦੂਜਾ ਪਹਿਲੂ ਵੀ ਨਜ਼ਰ ਆਉਂਦਾ ਹੈ। ਉਹ ਆਪਣੇ ਦੂਜੇ ਬੇਟੇ ਦਾ ਨਾਂ ਇਫਰਾਈਮ ਰੱਖਦਾ ਹੈ, ਜਿਹਦਾ ਮਤਲਬ ਹੈ ਕਿ ਪਰਮੇਸ਼ਰ ਨੇ ਦੁੱਖਾਂ ਦੇ ਦੇਸ਼ ਦੇ ਵਿੱਚ ਮੈਨੂੰ ਖੁਸ਼ਹਾਲ ਕੀਤਾ ਹੈ। ਇਹ ਬਹੁਤ ਵੱਡੀ ਗੱਲ ਹੈ ਕਿ ਦੁੱਖ ਅਤੇ ਫਲਦਾਰ ਹੋਣਾ ਇਕੱਠੇ ਹੀ ਚੱਲਦੇ ਨੇ। ਜਿਹੜੀ ਦੁੱਖਾਂ ਦੀ ਜ਼ਮੀਨ ਹੈ, ਅਕਸਰ ਹੀ ਇਹ ਉਹ ਜ਼ਮੀਨ ਹੁੰਦੀ ਹੈ ਜਿੱਥੇ ਪਰਮੇਸ਼ਰ ਬਰਕਤਾਂ ਦੀ ਫਸਲ ਉਗਾਉਂਦਾ ਹੈ।
ਮੇਰੀ ਜ਼ਿੰਦਗੀ 'ਚ ਵੀ ਇੱਕ ਸਮਾਂ ਆਇਆ ਸੀ ਜਦੋਂ ਮੈਂ ਬਰਕਤ ਅਤੇ ਟੁੱਟੇਪਨ ਦਾ ਅਨੁਭਵ ਕੀਤਾ ਸੀ। ਮੇਰੀ ਸੇਵਕਾਈ ਦੇ ਸ਼ੁਰੂਆਤੀ ਦਿਨਾਂ 'ਚ ਮੈਂ ਪੂਰੀ ਦੁਨੀਆ 'ਚ ਪ੍ਰਚਾਰ ਕਰਨ ਵਾਸਤੇ ਗਿਆ ਸੀ, ਪਰ ਮੇਰੇ ਦਿਲ ਦੀ ਗਹਿਰਾਈ ਦੇ ਅੰਦਰ ਮੈਂ ਜਾਣਦਾ ਸੀ ਕਿ ਮੇਰੀ ਸੇਵਕਾਈ ਮੇਰੇ ਚਰਿੱਤਰ ਤੋਂ ਜ਼ਿਆਦਾ ਵੱਧ ਚੁੱਕੀ ਹੈ। ਮੈਂ ਪਰਮੇਸ਼ਰ ਦੇ ਅੱਗੇ ਦੁਹਾਈ ਦਿੱਤੀ ਕਿ ਮੈਨੂੰ ਕਿਸੇ ਇਹੋ ਜਿਹੀ ਥਾਂ ਤੇ ਲੈ ਕੇ ਜਾ ਜਿੱਥੇ ਮੈਨੂੰ ਆਕਾਰ ਮਿਲ ਸਕੇ, ਜਿੱਥੇ ਲੁਕੀਆਂ ਹੋਈਆਂ ਥਾਵਾਂ ਤੋਂ ਚੰਗਾਈ ਮਿਲ ਸਕੇ। ਤੇ ਮੇਰੀ ਇਸ ਪ੍ਰਾਰਥਨਾ ਤੋਂ ਥੋੜ੍ਹੇ ਸਮੇਂ ਬਾਅਦ ਮੈਨੂੰ ਪੇਂਡੂ ਜਰਮਨੀ ਦੇ ਵਿੱਚ ਇੱਕ ਚਰਚ ਦਾ ਪਾਸਟਰ ਬਣਨ ਦਾ ਮੌਕਾ ਮਿਲਿਆ। ਇਹ ਭੀੜਾਂ ਤੋਂ ਬਹੁਤ ਦੂਰ ਸੀ। ਉਹਨਾਂ ਸਾਲਾਂ ਦੇ ਵਿੱਚ ਪਰਮੇਸ਼ਵਰ ਨੇ ਸਾਡੀ ਸੇਵਕਾਈ ਨੂੰ ਬਹੁਤ ਜ਼ਿਆਦਾ ਬਰਕਤ ਦਿੱਤੀ, ਪਰ ਨਾਲ-ਨਾਲ ਅਸੀਂ ਟੁੱਟਾਪਨ ਵੀ ਵੇਖਿਆ ਕਿਉਂਕਿ ਸਾਡਾ ਬੇਟਾ ਬਹੁਤ ਹੀ ਬਿਮਾਰ ਸੀ। ਪਰ ਇਹ ਉਹ ਸਮੇਂ ਸੀਗੇ ਜਿਹੜੇ ਭੱਠੀ ਦੀ ਤਰ੍ਹਾਂ ਸੀਗੇ, ਜਿੱਥੇ ਪਰਮੇਸ਼ਰ ਨੇ ਮੇਰੇ ਦਿਲ ਨੂੰ ਅੰਦਰੋਂ ਬਦਲਿਆ। ਯੂਸਫ ਦੀ ਤਰ੍ਹਾਂ ਮੈਂ ਇਸ ਗੱਲ ਨੂੰ ਪਛਾਣਿਆ ਕਿ ਮੇਰੇ ਦੁੱਖਾਂ ਦੀ ਥਾਂ ਹੀ ਮੇਰੀ ਬੜ੍ਹੋਤਰੀ ਦੀ ਥਾਂ ਹੈ। ਇਹ ਛਾਂਗੇ ਜਾਣ ਦਾ ਸਮਾਂ ਸੀ, ਇਹ ਤਾਏ ਜਾਣ ਦਾ ਸਮਾਂ ਸੀ ਤੇ ਇਹ ਨਿਰਭਰਤਾ ਦਾ ਸਮਾਂ ਸੀ ਜਿੱਦਾਂ ਮੈਂ ਕਦੇ ਪ੍ਰਭੂ ਤੇ ਕਦੇ ਨਿਰਭਰ ਨਹੀਂ ਸੀ ਕੀਤਾ। ਅੱਜ ਜਦ ਮੈਂ ਪਿੱਛੇ ਮੁੜ ਕੇ ਵੇਖਦਾ ਤਾਂ ਮੈਂ ਵੇਖਦਾ ਪਰਮੇਸ਼ਰ ਨੇ ਮੈਨੂੰ ਇਸ ਕੰਮ ਲਈ ਤਿਆਰ ਕੀਤਾ ਸੀ। ਯੂਸਫ ਦੀ ਕਹਾਣੀ ਇੱਕ ਵੱਡਾ ਮੋੜ ਲੈਂਦੀ ਹੈ ਜਦੋਂ ਉਹਦੇ ਭਰਾ ਮਿਸਰ ਦੇ ਵਿੱਚ ਅਕਾਲ ਤੋਂ ਬਚਣ ਲਈ ਆਉਂਦੇ ਨੇ ਅਤੇ ਅਚਾਨਕ ਹੀ ਯੂਸਫ ਉਹਨਾਂ ਆਦਮੀਆਂ ਦੇ ਅੱਗੇ ਸੀ ਜਿਨ੍ਹਾਂ ਨੇ ਉਹਨੂੰ ਧੋਖਾ ਦਿੱਤਾ ਸੀ, ਜਿਨ੍ਹਾਂ ਬਾਰੇ ਉਹਨੇ ਸੁਪਨਾ ਲਿਆ ਸੀ ਕਿ ਇੱਕ ਦਿਨ ਇਹ ਉਹਦੇ ਅੱਗੇ ਝੁਕਣਗੇ। ਤੇ ਹੈਰਾਨੀ ਦੀ ਗੱਲ ਇਹ ਹੈ, ਅਸਲ 'ਚ ਇਹੀ ਤਾਂ ਹੋਇਆ ਸੀ। ਯੂਸਫ ਦੇ ਭਰਾ ਉਹਦੇ ਅੱਗੇ ਝੁਕੇ। ਇੱਕ ਤਾਕਤਵਰ ਤਸਵੀਰ ਸੀ ਕਿ ਪਰਮੇਸ਼ਰ ਨੇ ਉਸ ਸੁਪਨੇ ਨੂੰ ਪੂਰਿਆਂ ਕੀਤਾ ਸੀ, ਪਰ ਉਹ ਨਹੀਂ ਜਾਣਦੇ ਸੀ ਕਿ ਤਾਕਤਵਰ ਆਦਮੀ ਉਹਨਾਂ ਦਾ ਆਪਣਾ ਭਰਾ ਏ। ਇਹ ਪਲ ਟੈਨਸ਼ਨ ਦਾ ਤੇ ਸੰਭਾਵਨਾ ਦਾ ਭਰਿਆ ਹੋਇਆ ਸੀ। ਕੀ ਯੂਸਫ ਆਪਣੀ ਤਾਕਤ ਦਾ ਇਸਤੇਮਾਲ ਕਰੇਗਾ ਬਦਲਾ ਲੈਣ ਵਾਸਤੇ? ਉਹ ਕੜਵਾਹਟ ਦੇ ਨਾਲ ਆਪਣੇ ਆਪ ਨੂੰ ਭਸਮ ਕਰੇਗਾ, ਜਾਂ ਫਿਰ ਉਹ ਭਰੋਸਾ ਕਰੇਗਾ ਕਿ ਪਰਮੇਸ਼ਰ ਦੇ ਮਕਸਦ ਉਹਦੀ ਪੀੜ ਤੋਂ ਵੱਡੇ ਨੇ ਤੇ ਉਹਦੀ ਕਹਾਣੀ ਦੇ ਸਭ ਤੋਂ ਭਿਅੰਕਰ ਸਮੇਂ ਵੀ ਚੰਗੇ ਹੋ ਸਕਦੇ ਨੇ? ਜਦੋਂ ਕਹਾਣੀ ਅੱਗੇ ਵਧਦੀ ਏ ਤਾਂ ਯੂਸਫ ਜਿਹੜਾ ਬੜੇ ਤਰੀਕੇ ਦੇ ਨਾਲ ਇਸ ਰੀਯੂਨੀਅਨ ਨੂੰ ਅੱਗੇ ਲੈ ਕੇ ਜਾਂਦਾ ਏ, ਜਿਹੜੀ ਉਹ ਕਿਰਪਾ ਵਿਖਾਉਂਦਾ ਏ, ਉਹ ਕਿਰਪਾ ਸ਼ਬਦਾਂ ਨਾਲ ਬਿਆਨ ਨਹੀਂ ਹੋ ਸਕਦੀ। ਪਰ ਇਸ ਸਮੇਂ ਉਹਦੀ ਕਹਾਣੀ ਸਾਨੂੰ ਸਾਡੇ ਸਫ਼ਰ ਬਾਰੇ ਸੋਚਣ ਲਈ ਮਜਬੂਰ ਕਰਦੀ ਏ, ਉਹ ਥਾਵਾਂ ਜਿੱਥੇ ਕਾਮਯਾਬੀ ਤੇ ਦੁੱਖ ਇਕੱਠੇ ਹੁੰਦੇ ਨੇ। ਸ਼ਾਇਦ ਅੱਜ ਤੁਸੀਂ ਵੀ ਅਕਾਲ ਦੇ ਸਮੇਂ ਦੇ ਵਿੱਚ ਹੋ, ਆਪਣੇ ਦੁੱਖਾਂ 'ਚ ਪਰਮੇਸ਼ਰ ਦਾ ਹੱਥ ਲੱਭ ਰਹੇ ਹੋ, ਜਾਂ ਤੁਸੀਂ ਖੁਸ਼ਹਾਲੀ ਦੇ ਸਮੇਂ 'ਚ ਹੋ ਤੇ ਬੜਾ ਪ੍ਰੀਖਿਆ ਪਈ ਏ ਕਿ ਉਹਨੂੰ ਭੁੱਲ ਜਾਓ ਜਿਹੜਾ ਤੁਹਾਨੂੰ ਇੱਥੇ ਤੱਕ ਲੈ ਕੇ ਆਇਆ ਏ। ਭਾਵੇਂ ਤੁਸੀਂ ਕਿਤੇ ਵੀ ਹੋ, ਯੂਸਫ ਦੀ ਕਹਾਣੀ ਸਾਨੂੰ ਚੇਤੇ ਕਰਾਉਂਦੀ ਹੈ ਕਿ ਪ੍ਰਭੂ ਹਰ ਵੇਲੇ ਕੰਮ ਕਰਦਾ ਏ। ਸਾਡੀ ਕਹਾਣੀ ਦੇ ਦੁਆਰਾ ਉਹ ਆਪਣੀ ਛੁਟਕਾਰੇ ਦੀ ਤਸਵੀਰ ਬਣਾ ਰਿਹਾ ਹੈ। ਸਾਨੂੰ ਆਪਣੀਆਂ ਬਰਕਤਾਂ ਨੂੰ ਬੁੱਧ ਨਾਲ ਸੰਭਾਲਣਾ ਚਾਹੀਦਾ ਹੈ ਅਤੇ ਖੁੱਲ੍ਹਦਿਲੀ ਨਾਲ, ਇਸ ਗੱਲ ਦਾ ਭਰੋਸਾ ਕਰਦੇ ਦੁਆਰਾ ਕਿ ਪਰਮੇਸ਼ਰ ਉਹਨਾਂ ਜ਼ਿੰਦਗੀਆਂ ਨੂੰ ਛੂ ਲਏਗਾ ਜਿਨ੍ਹਾਂ ਨੂੰ ਅਸੀਂ ਕਦੇ ਨਹੀਂ ਵੇਖਾਂਗੇ।
ਅੱਜ ਦੇ ਦਿਨ 'ਚ ਇਸ ਸੱਚਾਈ ਨੂੰ ਗਲੇ ਲਾਓ ਕਿ ਸਾਡੇ ਸਭ ਤੋਂ ਗਹਿਰੇ ਦੁੱਖ ਸਾਡੇ ਸਭ ਤੋਂ ਫਲਦਾਰ ਹੋਣ ਦਾ ਕਾਰਨ ਬਣ ਸਕਦੇ ਨੇ। ਅਸੀਂ ਪ੍ਰਭੂ ਦੇ ਹੱਥ ਨੂੰ ਇਜਾਜ਼ਤ ਦਈਏ ਕਿ ਉਹ ਸਾਨੂੰ ਬਣਾਵੇ, ਤੇ ਸਭ ਦੇ ਵਿੱਚ ਆਪਣੀਆਂ ਅੱਖਾਂ ਉਹਦੇ ਤੇ ਲਾਓ ਜਿਹੜਾ ਇਹੋ ਜਿਹੀ ਕਹਾਣੀ ਲਿਖ ਰਿਹਾ ਹੈ ਜਿਹਦੀ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ। ਉਹ ਪਰਮੇਸ਼ਰ ਜਿਹੜਾ ਸਵਾਹ ਚੋਂ ਸੁੰਦਰਤਾ ਲੈ ਕੇ ਆਉਂਦਾ ਹੈ, ਉਹ ਜਿਹੜਾ ਟੁੱਟੇ ਸੁਪਨਿਆਂ ਨੂੰ ਅਸਲੀਅਤ ਦੇ ਵਿੱਚ ਬਦਲ ਦਿੰਦਾ ਹੈ, ਕਿਉਂਕਿ ਉਹਦੇ ਹੱਥ 'ਚ ਕੋਈ ਦਰਦ ਵੇਸਟ ਨਹੀਂ ਹੁੰਦੀ। ਦਿਲ ਦਾ ਟੁੱਟਣਾ ਨਿਰਾਸ਼ਾ ਨਹੀਂ ਹੁੰਦਾ, ਹਾਲੇ ਉਹਦਾ ਕੰਮ ਖਤਮ ਨਹੀਂ ਹੋਇਆ ਹੈ।